ਆਮ ਤੌਰ ਤੇ ਕਿਸੇ ਵੀ ਖੇਡ ਮੈਦਾਨ ਤੇ ਭਾਰਤ ਪਾਕਿਸਤਾਨ ਵਿਚਾਲੇ ਝੜਪ ਤੋਂ ਬਾਅਦ ਲੋਕ ਸੋਸ਼ਲ ਮੀਡੀਆ ਤੇ ਜ਼ਹਿਰ ਉਗਲਦੇ ਹੋਏ ਨਜ਼ਰ ਆਉਂਦੇ ਨੇ, ਪਰ ਇਸ ਵਾਰ ਸਥਿਤੀ ਇੱਕ ਵੱਖਰੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਗੱਲ ਤਾਂ ਸਿਰਫ ਇੱਕ ਮਾਂ ਹੀ ਕਹਿ ਸਕਦੀ ਹੈ। ਪਾਕਿਸਤਾਨ ਦੇ ਸਾਬਕਾ ਤੇਜ਼ ਗੇਂਦਬਾਜ਼ ਸ਼ੋਏਬ ਅਖਤਰ ਨੇ ਸਰਹੱਦ ਪਾਰ ਦੀਆਂ ਭਾਵਨਾਵਾਂ ਨੂੰ ਦੋ ਲਾਈਨਾਂ ਵਿੱਚ ਪ੍ਰਗਟ ਕੀਤਾ ਹੈ, ਜੋ ਜੈਵਲਿਨ ਸੁੱਟਣ ਵਾਲੇ ਨੀਰਜ ਚੋਪੜਾ ਤੇ ਅਰਸ਼ਦ ਨਦੀਮ ਦੀਆਂ ਮਾਵਾਂ ਜੋ ਇੱਕ ਦੂਜੇ ਦੇ ਬੱਚੇ ਨੂੰ ਆਪਣਾ ਕਹਿੰਦੇ ਹਨ। ਅਰਸ਼ਦ ਨਦੀਮ ਨੇ 92.97 ਮੀਟਰ ਦੀ ਰਿਕਾਰਡ ਓਲੰਪਿਕ ਕੋਸ਼ਿਸ਼ ਨਾਲ ਸੋਨ ਤਗਮਾ ਜਿੱਤਿਆ, ਜਦੋਂ ਕਿ ਨੀਰਜ ਨੇ ਸੀਜ਼ਨ ਦੀ ਆਪਣੀ ਸਰਵੋਤਮ ਥਰੋ 99.45 ਮੀਟਰ ਨਾਲ ਚਾਂਦੀ ਦਾ ਤਗਮਾ ਜਿੱਤਿਆ। ਨੀਰਜ ਚੋਪੜਾ ਤੀਜਾ ਭਾਰਤੀ ਟਰੈਕ ਅਤੇ ਫੀਲਡ ਖਿਡਾਰੀ ਬਣ ਗਿਆ ਅਤੇ ਲਗਾਤਾਰ ਦੋ ਓਲੰਪਿਕ ਵਿਅਕਤੀਗਤ ਇਵੈਂਟ ਮੈਡਲ ਜਿੱਤਣ ਵਾਲਾ ਪਹਿਲਾ ਖਿਡਾਰੀ ਬਣ ਗਿਆ। ਸਰੋਜ ਨੇ ਪਾਣੀਪਤ ਦੇ ਖੰਡਰਾ ਪਿੰਡ ਇੱਕ ਇੰਟਰਵਿਊ 'ਚ ਕਿਹਾ ਕਿ ਅਸੀਂ ਚਾਂਦੀ ਦਾ ਤਗਮਾ ਲੈ ਕੇ ਬਹੁਤ ਖੁਸ਼ ਹਾਂ। ਜਿਸ ਨੇ GoldMedal ਜਿੱਤਿਆ ਉਹ ਵੀ ਸਾਡਾ ਬੱਚਾ ਹੈ ਅਤੇ ਜਿਸ ਨੇ ਸਿਲਵਰ ਮੈਡਲ ਜਿੱਤਿਆ ਉਹ ਵੀ ਸਾਡਾ ਬੱਚਾ ਹੈ। ਸਾਰੇ ਐਥਲੀਟ ਹਨ, ਸਾਰੇ ਸਖਤ ਮਿਹਨਤ ਕਰਦੇ ਹਨ। ਉਹਨਾਂ ਨੇ ਕਿਹਾ ਕਿ ਵਿਰੋਧੀ ਹੋਣ ਦੇ ਬਾਵਜੂਦ ਮੈਦਾਨ ਤੋਂ ਬਾਹਰ ਉਹ ਚੰਗੇ ਦੋਸਤ ਹਨ। ਉਹ ਦੋਸਤ ਨਹੀਂ ਸਗੋਂ ਭਰਾ ਹਨ। ਮੈਂ ਨੀਰਜ ਲਈ ਵੀ ਦੁਆ ਕਰਾਂਗੀ ਅਤੇ ਉਸ ਨੂੰ ਹੋਰ ਕਾਮਯਾਬੀ ਮਿਲੇ। ਜਦੋਂ ਟੋਕੀਓ ਓਲੰਪਿਕ ਫਾਈਨਲ ਦੌਰਾਨ ਅਰਸ਼ਦ ਨੂੰ ਬਰਛੇ ਦੇ ਆਲੇ-ਦੁਆਲੇ ਦੇਖਿਆ ਗਿਆ ਤਾਂ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਟਰੋਲ ਕੀਤਾ ਗਿਆ ਕਿ ਉਹ ਨੀਰਜ ਦੇ ਬਰਛੇ ਨਾਲ ਛੇੜਛਾੜ ਕਰ ਰਿਹਾ, ਪਰ ਉਸ ਸਮੇਂ ਨੀਰਜ ਨੇ ਉਹਨਾਂ ਦਾ ਬਚਾਅ ਕੀਤਾ ਸੀ। ਇਸ ਤੋਂ ਇਲਾਵਾ ਜਦੋਂ ਅਰਸ਼ਦ ਨੇ ਨਵਾਂ ਜੈਵਲਿਨ ਖਰੀਦਣ ਲਈ ਲੋਕਾਂ ਤੋਂ ਮਦਦ ਮੰਗੀ ਤਾਂ ਨੀਰਜ ਨੇ ਵੀ ਮਦਦ ਦੀ ਪੇਸ਼ਕਸ਼ ਕੀਤੀ ਸੀ। ਆਮ ਤੌਰ ਤੇ ਕਿਸੇ ਵੀ ਖੇਡ ਮੈਦਾਨ ਤੇ ਭਾਰਤ ਪਾਕਿਸਤਾਨ ਵਿਚਾਲੇ ਝੜਪ ਤੋਂ ਬਾਅਦ ਲੋਕ ਸੋਸ਼ਲ ਮੀਡੀਆ ਤੇ ਜ਼ਹਿਰ ਉਗਲਦੇ ਹੋਏ ਨਜ਼ਰ ਆਉਂਦੇ ਨੇ, ਪਰ ਇਸ ਵਾਰ ਸਥਿਤੀ ਇੱਕ ਵੱਖਰੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਗੱਲ ਤਾਂ ਸਿਰਫ ਇੱਕ ਮਾਂ ਹੀ ਕਹਿ ਸਕਦੀ ਹੈ। ਪਾਕਿਸਤਾਨ ਦੇ ਸਾਬਕਾ ਤੇਜ਼ ਗੇਂਦਬਾਜ਼ ਸ਼ੋਏਬ ਅਖਤਰ ਨੇ ਸਰਹੱਦ ਪਾਰ ਦੀਆਂ ਭਾਵਨਾਵਾਂ ਨੂੰ ਦੋ ਲਾਈਨਾਂ ਵਿੱਚ ਪ੍ਰਗਟ ਕੀਤਾ ਹੈ, ਜੋ ਜੈਵਲਿਨ ਸੁੱਟਣ ਵਾਲੇ ਨੀਰਜ ਚੋਪੜਾ ਤੇ ਅਰਸ਼ਦ ਨਦੀਮ ਦੀਆਂ ਮਾਵਾਂ ਜੋ ਇੱਕ ਦੂਜੇ ਦੇ ਬੱਚੇ ਨੂੰ ਆਪਣਾ ਕਹਿੰਦੇ ਹਨ। ਅਰਸ਼ਦ ਨਦੀਮ ਨੇ 92.97 ਮੀਟਰ ਦੀ ਰਿਕਾਰਡ ਓਲੰਪਿਕ ਕੋਸ਼ਿਸ਼ ਨਾਲ ਸੋਨ ਤਗਮਾ ਜਿੱਤਿਆ, ਜਦੋਂ ਕਿ ਨੀਰਜ ਨੇ ਸੀਜ਼ਨ ਦੀ ਆਪਣੀ ਸਰਵੋਤਮ ਥਰੋ 99.45 ਮੀਟਰ ਨਾਲ ਚਾਂਦੀ ਦਾ ਤਗਮਾ ਜਿੱਤਿਆ। ਨੀਰਜ ਚੋਪੜਾ ਤੀਜਾ ਭਾਰਤੀ ਟਰੈਕ ਅਤੇ ਫੀਲਡ ਖਿਡਾਰੀ ਬਣ ਗਿਆ ਅਤੇ ਲਗਾਤਾਰ ਦੋ ਓਲੰਪਿਕ ਵਿਅਕਤੀਗਤ ਇਵੈਂਟ ਮੈਡਲ ਜਿੱਤਣ ਵਾਲਾ ਪਹਿਲਾ ਖਿਡਾਰੀ ਬਣ ਗਿਆ। ਸਰੋਜ ਨੇ ਪਾਣੀਪਤ ਦੇ ਖੰਡਰਾ ਪਿੰਡ ਇੱਕ ਇੰਟਰਵਿਊ 'ਚ ਕਿਹਾ ਕਿ ਅਸੀਂ ਚਾਂਦੀ ਦਾ ਤਗਮਾ ਲੈ ਕੇ ਬਹੁਤ ਖੁਸ਼ ਹਾਂ। ਜਿਸ ਨੇ GoldMedal ਜਿੱਤਿਆ ਉਹ ਵੀ ਸਾਡਾ ਬੱਚਾ ਹੈ ਅਤੇ ਜਿਸ ਨੇ ਸਿਲਵਰ ਮੈਡਲ ਜਿੱਤਿਆ ਉਹ ਵੀ ਸਾਡਾ ਬੱਚਾ ਹੈ। ਸਾਰੇ ਐਥਲੀਟ ਹਨ, ਸਾਰੇ ਸਖਤ ਮਿਹਨਤ ਕਰਦੇ ਹਨ। ਉਹਨਾਂ ਨੇ ਕਿਹਾ ਕਿ ਵਿਰੋਧੀ ਹੋਣ ਦੇ ਬਾਵਜੂਦ ਮੈਦਾਨ ਤੋਂ ਬਾਹਰ ਉਹ ਚੰਗੇ ਦੋਸਤ ਹਨ। ਉਹ ਦੋਸਤ ਨਹੀਂ ਸਗੋਂ ਭਰਾ ਹਨ। ਮੈਂ ਨੀਰਜ ਲਈ ਵੀ ਦੁਆ ਕਰਾਂਗੀ ਅਤੇ ਉਸ ਨੂੰ ਹੋਰ ਕਾਮਯਾਬੀ ਮਿਲੇ। ਜਦੋਂ ਟੋਕੀਓ ਓਲੰਪਿਕ ਫਾਈਨਲ ਦੌਰਾਨ ਅਰਸ਼ਦ ਨੂੰ ਬਰਛੇ ਦੇ ਆਲੇ-ਦੁਆਲੇ ਦੇਖਿਆ ਗਿਆ ਤਾਂ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਟਰੋਲ ਕੀਤਾ ਗਿਆ ਕਿ ਉਹ ਨੀਰਜ ਦੇ ਬਰਛੇ ਨਾਲ ਛੇੜਛਾੜ ਕਰ ਰਿਹਾ ਹੈ, ਪਰ ਉਸ ਸਮੇਂ ਨੀਰਜ ਨੇ ਉਹਨਾਂ ਦਾ ਬਚਾਅ ਕੀਤਾ ਸੀ। ਇਸ ਤੋਂ ਇਲਾਵਾ ਜਦੋਂ ਅਰਸ਼ਦ ਨੇ ਨਵਾਂ ਜੈਵਲਿਨ ਖਰੀਦਣ ਲਈ ਲੋਕਾਂ ਤੋਂ ਮਦਦ ਮੰਗੀ ਤਾਂ ਨੀਰਜ ਨੇ ਵੀ ਮਦਦ ਦੀ ਪੇਸ਼ਕਸ਼ ਕੀਤੀ ਸੀ।